ਇਹ ਹੈ ਜੀ 17ਵੀਂ ਪੌੜੀ ਦੀ 12ਵੀਂ ਪੰਕਤੀ। ਇਹ ਜਿਹੜੀਆਂ ਖਾਸ ਪੰਕਤੀਆਂ ਨੇ ਉਹਨਾਂ ਚੋਂ ਇਹ ਆਖਰਲੀ ਪੰਕਤੀ ਹੈ ਜੀ। ਇਹ 17 ਆ ਗਿਆ ਜੀ, ਇਹਦੇ ਵਿੱਚ ਭਾਵੇਂ ਪੰਕਤੀ ਦਾ ਪੌੜੀ ਦਾ ਅਖੀਰਲੀ ਪੰਕਤੀ ਹੈ ਜੀ। ਤੂੰ ਸਦਾ ਸਲਾਮਤ ਨਿਰੰਕਾਰ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਤੂੰ ਸਦਾ ਸਲਾਮਤ ਨਿਰੰਕਾਰ। ਤੂੰ ਭਾਵ ਪ੍ਰਭੂ ਪਰਮਾਤਮਾ, ਸਦਾ ਭਾਵ ਹਮੇਸ਼ਾ ਦੇ ਲਈ, ਹੁਣ ਵੀ, ਅੱਗੇ ਵੀ, ਪਹਿਲਾਂ ਵੀ ਸੀ, ਸਦਾ ਹੈ ਜੀ ਹਮੇਸ਼ਾ ਲਈ। ਜਿਵੇਂ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, Nanak ਹੋਸੀ ਭੀ ਸੱਚ, ਜਿਹੜਾ ਹੈ ਜੀ ਸਦਾ ਦੇ ਲਈ। ਸਲਾਮਤ ਹੈ ਭਾਵ ਤੂੰ ਕਾਇਮ ਹੈ, ਤੂੰ ਥਿਰ ਰਹਿਣ ਵਾਲਾ ਹੈ, ਤੂੰ ਕਿਤੇ ਨਹੀਂ ਜਾਣ ਵਾਲਾ, ਤੇਰੇ 'ਚ ਕੋਈ ਕਮੀ ਪੇਸ਼ੀ ਨਹੀਂ ਆਉਣ ਵਾਲੀ, ਤੂੰ ਹਮੇਸ਼ਾ ਰਵੇਂਗਾ ਜੀ। ਨਿਰੰਕਾਰ ਭਾਵ ਤੇਰਾ ਜਿਹੜਾ ਦੋ ਸ਼ਬਦਾਂ ਦਾ ਬਣਿਆ ਜੀ, ਨਿਰ ਤੇ ਆਕਾਰ। ਨਿਰੰਕਾਰ ਭਾਵ ਬਿਨਾਂ ਆਕਾਰ ਤੋਂ, ਬਿਨਾਂ ਸਰੂਪ ਤੋਂ, ਪ੍ਰਭੂ ਪਰਮਾਤਮਾ ਦਾ ਨਾਮ ਵੀ ਹੈ ਜੀ ਨਿਰੰਕਾਰ, ਠੀਕ ਹੈ। ਕਹਿਣ ਤੋਂ ਭਾਵ ਇਹ ਹੈ ਵੀ ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਤੁਸੀਂ ਸਦਾ ਹੀ ਕਾਇਮ ਰਹਿਣ ਵਾਲੇ ਹੋ, ਤੂੰ ਸਦਾ, ਠੀਕ ਹੈ ਜੀ, ਸਦਾ ਕਾਇਮ ਰਹਿਣ ਵਾਲੇ ਹੋ, ਸਲਾਮਤ ਤੁਸੀਂ ਹਮੇਸ਼ਾ ਥਿਰ ਰਹਿਣ ਵਾਲੇ ਹੋ। ਪਹਿਲਾ, ਦੂਜਾ ਤੇ ਤੀਜਾ ਜੀ, ਪਹਿਲਾ, ਦੂਜਾ ਤੇ ਨਿਰੰਕਾਰ ਭਾਵ ਨਿਰਆਕਾਰ ਭਾਵ ਰੂਪ ਤੋਂ ਰਹਿਤ ਹੋ ਜੀ, ਠੀਕ ਹੈ ਜੀ। ਇਸ ਲਈ ਮੇਰੇ ਪ੍ਰਭੂ ਪਰਮਾਤਮਾ ਜੀਓ, ਕੁਦਰਤ ਕਵਣ ਕਹਾਂ ਵਿਚਾਰ, ਮੇਰੀ ਕੀ ਹਸਤੀ ਮੇਰੇ ਮਾਲਕਾ, ਮੈਂ ਤੇਰੀ ਕੁਦਰਤ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂ, ਮੈਂ ਤੈਨੂੰ ਵਰਣਨ ਕਰਨ ਨੂੰ ਕੋਸ਼ਿਸ਼ ਕਰਾਂ। ਵਾਰਿਆ ਨਾ ਜਾਵਾਂ ਇੱਕ ਵਾਰ ਮੇਰਿਆ ਮਾਲਕਾ, ਮੈਂ ਤੇਤੋਂ ਇੱਕ ਵਾਰ ਵੀ ਸਦਕੇ ਨਹੀਂ ਜਾ ਸਕਦਾ, ਤੂੰ ਇੰਨਾ ਪਿਆਰਾ ਏ, ਇੰਨਾ ਵੱਡਾ ਏ। ਜੋ ਤੁਧ ਭਾਵੈ ਸਾਈ ਭਲੀ ਕਾਰ, ਮੇਰਿਆ ਮਾਲਕਾ ਜੋ ਤੈਨੂੰ ਚੰਗਾ ਲੱਗਦਾ ਹੈ ਉਹ ਕਾਰ ਭਲੀ ਹੈ, ਮੈਨੂੰ ਸਵੀਕਾਰ ਹੈ, ਉਹ ਵਧੀਆ ਹੈ। ਭਾਵ ਜੇ ਤੂੰ ਧੀ ਪੁੱਤਰ ਦੇਣੇ ਹੈ ਵਧੀਆ ਹੈ, ਜੋ ਅਮੀਰੀ ਵਿੱਚ ਰੱਖਣਾ ਹੈ ਵਧੀਆ ਹੈ, ਗਰੀਬੀ ਵਿੱਚ ਰੱਖਣਾ ਹੈ ਤਾਂ ਵੀ ਵਧੀਆ ਹੈ। ਇੱਕ ਬੜਾ ਪਿਆਰਾ ਸ਼ਬਦ ਹੈ ਜੀ, ਜੋ ਰਾਜ ਦੇ ਤਾਂ ਕਵਨ ਵਡਾਈ, ਜੋ ਭੀਖ ਮੰਗਾਵੈ ਤਾਂ ਕਿਆ ਘਟ ਜਾਈ। ਇਹ ਪਿਛਲੀ ਪੰਕਤੀ ਵਿੱਚ ਬੜਾ ਵਧੀਆ ਲੱਗਦਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਮਾਲਕਾ ਜੇ ਤੂੰ ਮੈਨੂੰ ਰਾਜ ਦੇ ਦੇਵੇਂ ਨਾ, ਮੈਨੂੰ ਰਾਜਾ ਬਣਾ ਦੇ ਨਾ, ਤਾਂ ਦੱਸ ਮੇਰਿਆ ਮਾਲਕਾ ਉਹ 'ਚ ਮੇਰੀ ਕੀ ਵਡਿਆਈ ਹੈ? ਦੇਣ ਵਾਲਾ ਤਾਂ ਤੂੰ ਹੈ ਨਾ, ਮੈਂ ਤਾਂ ਤੇਰਾ ਨੌਕਰ ਆ ਨਾ, ਮੈਂ ਤਾਂ ਤੇਰੇ ਦਰ ਦਾ ਕੁੱਤਾ ਆ ਨਾ। ਜੇ ਤੂੰ ਮੇਰੇ ਤੋਂ ਭੀਖ ਮੰਗਾ ਲਵੇਂ, ਜੇ ਭੀਖ ਮੰਗਾਵੇ ਤਾਂ ਕਿਆ ਘਟ ਜੇ, ਦੱਸ ਮੇਰਿਆ ਮਾਲਕਾ ਮੇਰਾ ਕੀ ਘਟ ਜਾਏਗਾ ਉਹ 'ਚ? ਮੇਰੇ ਅੰਦਰ ਵੀ ਤਾਂ ਤੂੰ ਹੀ ਬੈਠਾ ਹੈ, ਮੇਰਾ ਤਾਂ ਹੀ ਨਹੀਂ, ਮੈਂ ਥੋੜ੍ਹੀ ਭੀਖ ਮੰਗਣੀ ਆ, ਮੈਂ ਤਾਂ ਰਹੀ ਨਹੀਂ ਵਿੱਚ।
ਠੀਕ ਹੈ ਜੀ, ਇਸ ਲਈ ਤੂੰ ਸਦਾ ਸਲਾਮਤ ਨਿਰੰਕਾਰ। ਮੇਰੇ ਮਾਲਕਾ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਤੂੰ ਸਦਾ ਥਿਰ ਰਹਿਣ ਵਾਲਾ ਹੈ, ਤੂੰ ਰੂਪ ਤੋਂ ਰਹਿਤ ਹੈ, ਤੇਰਾ ਕੋਈ ਰੂਪ ਨਹੀਂ ਹੈ ਮੇਰੇ ਮਾਲਕਾ। ਆਓ ਦੇਖੀਏ ਅਗਲੀ ਪੌੜੀ ਵਿੱਚ Guru Nanak ਦੇਵ ਜੀ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਨੇ ਜੀ।